ਤੁਸੀਂ ਦੇਖ ਰਹੇ ਹੋ apna punjab media T V New York elections update, ਫਟਾਫਟ ਤੇ ਇੱਕ ਨਜ਼ਰ। ਤੀਹ ਮਈ ਦੋ ਹਜ਼ਾਰ ਚੌਵੀ ਯਾਨੀ ਕਿ ਕੱਲ ਦੇ ਦਿਨ ਕੱਢੀ ਜਾਏਗੀ ਹਮੀਰਪੁਰ ਲੋਕ ਸਭਾ ਦੇ ਵਿੱਚ ਸੰਕਲਪ ਰੈਲੀ। ਜੀ ਹਾਂ, ਇਹ ਵਿਜੇ ਸੰਕਲਪ ਰੈਲੀ ਹੋਵੇਗੀ ਜੋ ਕਿ ਤੀਹ ਮਈ ਦੋ ਹਜ਼ਾਰ ਚੌਵੀ ਯਾਨੀ ਕਿ ਕੱਲ ਦੁਪਹਿਰ ਬਾਰਾਂ ਵਜੇ ਤੋਂ ਕੱਢੀ ਜਾਏਗੀ ਤਾਲ ਸਟੇਡੀਅਮ ਬਿਜੜੀ ਕ੍ਰਿਕਟ ਗਰਾਊਂਡ ਬੜਸਰ ਦੇ ਵਿੱਚ। ਤੇ ਦੱਸ ਦਈਏ ਕਿ ਮੁੱਖ ਮਹਿਮਾਨ ਦੇ ਵਜੋਂ ਯੋਗੀ ਆਦਿੱਤਿਆਨਾਥ ਜੀ ਇੱਥੇ ਮੌਜੂਦ ਰਹਿਣਗੇ, ਜੋ ਕਿ ਲੋਕ ਸਭਾ ਚੋਣਾਂ ਦੇ ਚੱਲਦੇ ਜਿਹੜੀ ਰੈਲੀ ਹੈ ਉਹ ਸੰਕਲਪ ਵਿਜੇ ਸੰਕਲਪ ਰੈਲੀ ਕੱਢੀ ਜਾਏਗੀ। ਭਗਵੰਤ ਮਾਨ ਨੇ ਕੱਲ ਨਾਭੇ ਵਾਲਿਆਂ ਨੂੰ ਅਪੀਲ ਕੀਤੀ ਕਿ ਜੇਕਰ ਕੇਂਦਰ ਦੇ ਵਿੱਚ ਸਾਡੇ ਤੇਰਾਂ ਦੇ ਤੇਰਾਂ ਹੋ ਜਾਂਦੇ ਆ ਤਾਂ ਫਿਰ ਕਿਸੇ ਦੀ ਹਿੰਮਤ ਨਹੀਂ ਹੋਵੇਗੀ ਜੋ ਸਾਡੇ ਪੰਜਾਬ ਦਾ ਇੱਕ ਰੁਪਈਆ ਵੀ ਰੋਕ ਲਵੇਗਾ। ਤਾਂ ਕੀ ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ, ਸੁਣੋ।
ਪੰਜਵੇਂ ਨੰਬਰ ਤੇ ਬਟਨ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਸਹਿਮਤ ਹੋ? ਤੇਰਾਂ ਦੀਆਂ ਤੇਰਾਂ ਜਿਤਾ ਦਿਓ, ਉਸ ਤੋਂ ਬਾਅਦ ਕੰਮ ਕਰਨਾ ਮੈਂ, ਫਰਜ਼ ਮੇਰਾ, ਡਿਊਟੀ ਸ਼ੁਰੂ ਹੋਊਗੀ। ਸੈਂਟਰ ਦੇ ਵਿੱਚ ਜਦੋਂ ਤੇਰਾਂ ਹੋ ਗਏ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੋਊ ਪੰਜਾਬ ਦਾ ਇੱਕ ਰੁਪਈਆ ਰੋਕ ਕੇ ਦਿਖਾ ਦੇ।
ਸੁਖਬੀਰ ਸਿੰਘ ਬਾਦਲ ਦਾ ਨਸ਼ਾ ਤਸਕਰਾਂ ਤੇ ਗੈਂਗਸਟਰਾਂ ਖਿਲਾਫ ਕਾਰਵਾਈ ਨੂੰ ਲੈ ਕੇ ਵੱਡਾ ਐਲਾਨ। ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਤਾਂ ਫਾਂਸੀ ਦੀ ਸਜ਼ਾ ਦੇਣ ਲਈ ਬਣਾਵਾਂਗੇ ਕਾਨੂੰਨ, ਕਿਹਾ ਗਿਆ ਸੁਖਬੀਰ ਸਿੰਘ ਬਾਦਲ ਦੇ ਵੱਲੋਂ। ਅੱਜ ਪੰਜਾਬ ਆਉਣਗੇ ਰਾਹੁਲ ਗਾਂਧੀ। ਦੱਸ ਦਈਏ ਕਿ ਲੁਧਿਆਣਾ, ਫਰੀਦਕੋਟ ਤੇ ਹੁਸ਼ਿਆਰਪੁਰ 'ਚ ਕਰਨਗੇ ਰੈਲੀਆਂ। ਸਵੇਰੇ ਸਾਢੇ ਦਸ ਵਜੇ ਦਾਣਾ ਮੰਡੀ ਦਾਖਾ ਵਿਖੇ ਰੈਲੀ ਨੂੰ ਕਰਨਗੇ ਸੰਬੋਧਿਤ। ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਲਈ ਕਰਨਗੇ ਚੋਣ ਪ੍ਰਚਾਰ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਅੰਤਿਮ ਪੜਾਅ ਚੱਲ ਰਿਹਾ ਹੈ ਤਾਂ ਦੱਸ ਦਈਏ ਕਿ ਮਤਦਾਨ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤਮਿਲਨਾਡੂ ਦਾ ਦੌਰਾ ਕਰਨਗੇ। ਇਸ ਦੌਰਾਨ ਪੀਐਮ ਮੋਦੀ ਕੰਨਿਆਕੁਮਾਰੀ ਦੇ ਵਿਵੇਕਾਨੰਦ ਰੌਕ ਮੈਮੋਰੀਅਲ ਤੇ ਧਿਆਨ ਕਰਨਗੇ। ਤਾਂ ਦੱਸ ਦਈਏ ਕਿ ਪੀਐਮ ਮੋਦੀ ਦਾ ਇਹ ਕੰਨਿਆਕੁਮਾਰੀ ਦੌਰਾ ਤੀਹ ਮਈ ਤੋਂ ਇੱਕ ਜੂਨ ਤੱਕ ਦਾ ਹੋਵੇਗਾ। ਪੀਐਮ ਮੋਦੀ ਵਿਵੇਕਾਨੰਦ ਰੌਕ ਮੈਮੋਰੀਅਲ ਤੇ ਤੀਹ ਮਈ ਦੀ ਸ਼ਾਮ ਨੂੰ ਇੱਕ ਜੂਨ ਦੀ ਸ਼ਾਮ ਤੱਕ ਧਿਆਨ ਕਰਨਗੇ। ਦੱਸ ਦਈਏ ਕਿ ਇਹ ਮੰਡਪਮ ਉਸੀ ਸਥਾਨ ਦੇ ਉੱਤੇ ਬਣਿਆ ਹੋਇਆ ਜਿੱਥੇ ਸਵਾਮੀ ਵਿਵੇਕਾਨੰਦ ਨੇ ਧਿਆਨ ਕੀਤਾ ਸੀ। ਪਾਕਿਸਤਾਨ ਦੇ ਪੂਰਵ ਮੰਤਰੀ ਫਵਾਦ ਚੌਧਰੀ ਦਾ ਜਿਹੜਾ ਬਿਆਨ ਹੈ ਉਹ ਵੀ ਸਾਹਮਣੇ ਆਂਦਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਲੈ ਕੇ। ਕਹਿੰਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਰਹਿੰਦੇ ਹੋਏ ਭਾਰਤ ਪਾਕ ਸੰਬੰਧ ਠੀਕ ਨਹੀਂ ਹੋ ਸਕਦੇ ਹੈ, ਅਜਿਹਾ ਕਹਿਣਾ ਹੈ। ਨਰਿੰਦਰ ਮੋਦੀ ਨੂੰ ਹਰਾਉਣਾ ਬਹੁਤ ਜ਼ਰੂਰੀ ਹੈ, ਫਵਾਦ ਚੌਧਰੀ ਦਾ ਅਜਿਹਾ ਕਹਿਣਾ ਹੈ ਜੋ ਕਿ ਪਾਕ ਦੇ ਪੂਰਵ ਮੰਤਰੀ ਨੇ। ਇਸ ਦੇ ਨਾਲ ਰਾਹੁਲ ਕੇਜਰੀਵਾਲ ਨੂੰ ਵੀ ਸ਼ੁਭ ਕਾਮਨਾਵਾਂ ਦਿੱਤੀਆਂ ਗਈਆਂ ਫਵਾਦ ਚੌਧਰੀ ਦੇ ਵੱਲੋਂ। ਲੁਧਿਆਣਾ ਦੱਖਣੀ ਵਿਖੇ ਬੀਤੀ ਸ਼ਾਮ ਰਣ ਪ੍ਰਤਾਪ ਗੜੀ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਰਾਜਾ ਬਰਾੜ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸਮਰਥਕ ਉਹਨਾਂ ਨੂੰ ਸੁਣਨ ਦੇ ਲਈ ਪਹੁੰਚੇ ਤੇ ਇਸੇ ਦੇ ਨਾਲ ਆਪਣਾ ਸਾਥ ਤੇ ਪਿਆਰ ਜਿਹੜਾ ਰਾਜਾ ਵੜਿੰਗ ਨੂੰ ਦਿੰਦੇ ਹੋਏ ਉਹ ਨਜ਼ਰ ਆਏ। ਮੁੱਖ ਮੰਤਰੀ ਭਗਵੰਤ ਮਾਨ ਚੱਲਦੇ ਰੋਡ ਸ਼ੋਅ 'ਚ ਲੋਕਾਂ ਦੇ ਚੁਣੇ ਵਿਧਾਇਕ ਨੂੰ ਗੱਡੀ 'ਚੋਂ ਹੇਠਾਂ ਉਤਾਰਦੇ ਹੋਏ ਨਜ਼ਰ ਆਏ। ਵੀਡੀਓ ਜਿਹੜੀ ਤੁਸੀਂ ਦੇਖ ਪਾ ਰਹੇ ਹੋ ਬਿਕਰਮ ਸਿੰਘ ਮਜੀਠੀਆ ਵੱਲੋਂ ਸਾਂਝੀ ਕੀਤੀ ਗਈ। ਤਾਂ ਉਹ ਕਹਿੰਦੇ ਨੇ ਕਿ ਜਿਹੜੇ ਆਪਣੇ ਵਿਧਾਇਕ ਦੀ ਕਦਰ ਨਹੀਂ ਕਰ ਸਕਦੇ ਉਹ ਆਮ ਲੋਕਾਂ ਦੀ ਕਿੰਨੀ ਕੁ ਕਦਰ ਕਰਨਗੇ। ਇਸ ਦੇ ਇਲਾਵਾ ਉਹ ਕਹਿੰਦੇ ਨੇ ਕਿ ਭਗਵੰਤ ਮਾਨ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ ਸੱਤਾ ਦਾ ਨਸ਼ਾ ਮੁੱਖ ਮੰਤਰੀ, ਇਹ ਕੁਰਸੀਆਂ ਸਦਾ ਲਈ ਨਹੀਂ ਰਹਿ ਹੁੰਦੀਆਂ। ਤਾਂ ਬਿਕਰਮ ਸਿੰਘ ਮਜੀਠੀਆ ਵੱਲੋਂ ਕੀਤੀ ਗਈ ਇਹ ਵੀਡੀਓ ਸਾਂਝੀ।
ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਨੇ ਮਾਨਹਾਨੀ ਮਾਮਲੇ ਦੇ ਵਿੱਚ ਦਿੱਲੀ ਸਰਕਾਰ ਦੀ ਮੰਤਰੀ ਆਤਿਸ਼ੀ ਨੂੰ ਸੰਮਨ ਜਾਰੀ ਕੀਤਾ। ਦੱਸ ਦਈਏ, ਇਸ ਨੂੰ ਲੈ ਕੇ ਦਿੱਲੀ ਸੀਐਮ ਨੇ ਟਵੀਟ ਵੀ ਕੀਤਾ, ਕਿਹਾ ਕਿ ਆਤਿਸ਼ੀ ਨੂੰ ਗ੍ਰਿਫਤਾਰ ਕਰਨ ਦੀ ਯੋਜਨਾ ਬਣਾਈ ਜਾ ਰਹੀ ਹੈ। ਭਾਜਪਾ ਸਰਕਾਰ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਇੱਕ ਇੱਕ ਕਰਕੇ ਝੂਠੇ ਤੇ ਨਿਰਾਧਾਰ ਮਾਮਲਿਆਂ ਦੇ ਵਿੱਚ ਗ੍ਰਿਫਤਾਰ ਜਿਹੜੀ ਆ ਉਹ ਕਰ ਰਹੀ ਹੈ ਪੁਲਿਸ। ਇਸ ਵੇਲੇ ਚਰਚਾ ਦਾ ਵਿਸ਼ਾ ਬਣੇ ਹੋਏ ਰਵਨੀਤ ਬਿੱਟੂ ਲੁਧਿਆਣੇ 'ਚ ਚੋਣ ਪ੍ਰਚਾਰ ਕਰਦੇ ਲਗਾਤਾਰ ਨਜ਼ਰ ਆ ਰਹੇ ਨੇ, ਜਿੱਥੇ ਫੁੱਲਾਂ ਦੀ ਵਰਖਾ ਜਿਹੜੀ ਹੈ ਕੀਤੀ ਗਈ ਹੈ। ਤਾਂ ਇਹ ਖੂਬਸੂਰਤ ਨਜ਼ਾਰਾ ਲੁਧਿਆਣੇ ਤੋਂ ਦੇਖਣ ਨੂੰ ਮਿਲਿਆ। ਅੱਜ ਦੀ ਜਾਣਕਾਰੀ ਲਈ ਇੰਨਾ ਹੀ। ਹੋਰ ਜਾਣਕਾਰੀ ਲੈ ਕੇ ਜਲਦ ਹੋਵਾਂਗੇ ਰੂਬਰੂ। ਤੁਸੀਂ ਦੇਖਦੇ ਰਹੋ apna punjab media TV New York.